ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਬਾਈ ਜਿਹੜੇ ਹੁਣ ਆਪਣੇ ਕਬੂਤਰ ਪਰਸਰ ਹੋ ਗਏ, ਉਹਨਾਂ ਦੀ ਡਿਵਰਮਿੰਗ ਕਰਨ ਲੱਗੇ ਆ, ਠੀਕ ਆ। ਡਿਵਰਮਿੰਗ ਕਰਕੇ ਉਦੋਂ ਬਾਅਦ 2-3 ਦਿਨ ਧੁੱਪ ਲਵਾ ਕੇ, ਗੁੜ ਗੜ ਦੇ ਕੇ ਹਨਾ, ਤੇ ਜਲਾਬ ਹੈ ਜਿਹੜਾ ਆਪਣਾ ਕਰਾ ਕੇ ਤੇ ਫੇਰ ਜਾਨਵਰ ਕੱਢਣ ਲੱਗਾਂਗੇ। ਤੇ ਜਿਹੜੀ ਆਪਾਂ ਅੱਜ ਦਵਾਈ ਲਾਉਣ ਲੱਗੇ ਆ ਬਾਈ, ਆਹ ਦੋ ਲਾਉਣ ਲੱਗੇ ਆ, ਇੱਕ ਤਾਂ ਹਾਈਟੈਕ ਹੈ, ਇੱਕ ਪਿਪਰਾਜੀਨ ਹੈ। ਪਿਪਰਾਜੀਨ ਬਾਈ ਦੂਜੀ ਆਪਾਂ ਨੂੰ ਮਿਲੀ ਨਹੀਂ ਕੰਚ ਦੀ ਸ਼ੀਸ਼ੀ ਵਾਲੀ, ਸੋ ਇਹਦਾ ਵੀ ਰਿਜ਼ਲਟ ਵੈਸੇ ਵਧੀਆ ਹੀ ਹੈ, ਠੀਕ ਆ। ਸੋ ਇਹ ਲਾਉਣ ਲੱਗੇ ਆਪਾਂ। ਤੇ ਪਾਉਣੀ ਕਿੰਨੀ ਕਿੰਨੀ ਆ, ਇੱਕ ਢੱਕਣ ਇਹਦਾ ਤੇ ਅੱਧਾ ਢੱਕਣ ਇਹਦਾ ਬਾਈ ਹਨਾ, 7 ਕਬੂਤਰਾਂ ਨੂੰ। ਤਾਂ ਆਪਾਂ 42 ਕਬੂਤਰਾਂ ਦੀ ਕੀਤੀ ਆ, ਠੀਕ ਆ। 6 ਢੱਕਣ ਆਹ ਪਾਵਾਂਗੇ ਤੇ 3 ਢੱਕਣ ਉਹ ਪਾਵਾਂਗੇ। ਇਹ ਪਹਿਲਾਂ ਆਪਣੇ ਕੋਲੇ ਪਈ ਸੀ, ਉਹ ਥੋੜ੍ਹੀ ਸੀ, ਤਾਂ ਕਰਕੇ ਫਿਰ ਆਪਾਂ ਕੱਲ੍ਹ ਮੈਂ ਨਵੀਂ ਜਾ ਕੇ ਲਿਆਇਆ। ਲੈ ਮਿੱਤਰੋ, ਇਹ ਤਾਂ ਲਈ ਖੋਲ। ਤੇ ਪਾਣੀ ਆਪਾਂ 20 ml ਦੇ ਹਿਸਾਬ ਨਾਲ ਪਾ ਲਿਆ ਕਬੂਤਰਾਂ ਦਾ। 1, 2, 3, 4, 5, 6। ਲੈ ਮਿੱਤਰੋ, 6 ਦੇ ਆਪਾਂ ਢੱਕਣ ਪਾ ਲਏ। ਹੁਣ 3 ਪਾਵਾਂਗੇ ਆਪਾਂ ਪਿਪਰਾਜੀਨ ਦੇ। ਪਹਿਲਾਂ ਹਿਲਾ ਲਿਓ ਚੰਗੀ ਤਰ੍ਹਾਂ ਪਿਪਰਾਜੀਨ ਨੂੰ, ਫੇਰ ਪਾਇਓ, ਕਿਉਂਕਿ ਅੱਧਾ ਢੱਕਣ ਇਹਦਾ ਸੀ, ਇੱਕ ਢੱਕਣ ਉਹਦਾ ਸੀ, ਠੀਕ ਹੈ। 7 ਕਬੂਤਰਾਂ ਨੂੰ ਹੈ, ਸੋ ਇਹਦੇ ਹਿਸਾਬ ਨਾਲ ਬਾਈ 6 ਉਹਦੇ ਬਣਦੇ ਨੇ 42 ਕਬੂਤਰਾਂ ਦੇ ਹਨਾ, ਤੇ 3 ਢੱਕਣ ਇਹਦੇ ਬਣਦੇ ਆ। 1, 2, 3। ਐਤਕੀ ਆਪਾਂ ਬਈ ਗੋਲੀ ਨਹੀਂ ਲਾਉਂਦੇ, ਕਿਉਂਕਿ ਗੋਲੀ ਪਹਿਲਾਂ ਲਾਈ ਸੀ ਆਪਾਂ ਪੱਟਣ ਤੋਂ ਪਹਿਲਾਂ, ਤੇ ਹੁਣ ਆਪਾਂ ਇਹਦੇ ਨਾਲ ਹੀ ਹਲਕੀ ਜਿਹੀ ਕਰਾਂਗੇ। ਬਾਕੀ ਜੇ ਲੋੜ ਪਈ ਬਾਜ਼ੀਆਂ 'ਚ ਹਨਾ, ਤਾਂ ਆਪਾਂ ਦੂਜੀਆਂ ਗੋਲੀਆਂ ਮੰਗਾਵਾਂਗੇ ਬਾਈ ਅਰਮਾਨ ਤੋਂ, ਕਰਤਾਰਪੁਰ ਵਾਲੇ ਤੋਂ, ਠੀਕ ਹੈ। ਫਿਰ ਆਪਾਂ ਉਹ ਲਾ ਦਾਂਗੇ। ਹੁਣ ਸਾਰੇ ਨੂੰ ਇਹਨੂੰ ਮਿਕਸ ਕਰ ਲਈਏ। ਆਹ ਦੇਖੋ, ਐਂ ਝੱਗ ਜਿਹੀ ਬਣ ਜਾਂਦੀ ਆ।
ਇਹ ਝੱਗ ਜੀ ਆਪੇ ਬਹਿ ਜੂਗੀ ਬਾਈ, ਠੀਕ ਹੈ। ਲੈ ਆਜੋ ਆਪਾਂ ਦਿੰਨੇ ਆ ਹੁਣ ਜਾਨਵਰਾਂ ਨੂੰ, ਚੱਲਦੇ ਆ ਜਾਨਵਰਾਂ ਕੋਲੇ। ਤੇ ਲੈ ਮਿੱਤਰ ਪਿਆਰਿਓ, ਦਿੰਨੇ ਆਪਾਂ ਜਾਨਵਰਾਂ ਨੂੰ ਤੇ ਦੇ ਕੇ ਤੇ ਬਾਹਰ ਛੱਡੀ ਚੱਲਾਂਗੇ, ਜਾਂ ਇੱਕ ਵਾਰੀ ਅੰਦਰ ਹੀ ਰੱਖਦੇ ਆ, ਬਾਅਦ 'ਚ ਧੁੱਪ ਲਵਾਵਾਂਗੇ, ਬਾਹਰ ਛੱਡਾਂਗੇ ਜਾਲ 'ਚ, ਹਨਾ। ਲੈ ਕੇ ਵਾਹਿਗੁਰੂ ਦਾ ਨਾਮ। ਪਹਿਲਾਂ ਕਰਦੇ ਆ ਬੱਚਿਆਂ ਦੀ, ਦੁਬਾਰਾ ਧੋਣ ਵਾਲੇ ਆ, ਪਰ ਤੇ ਡਾਈ ਲਾਈ ਸੀ ਕੱਲ੍ਹ ਆਪਾਂ ਕਈ ਕਬੂਤਰਾਂ ਦੇ, ਵੈਸੇ ਤਾਂ ਧੋਤੇ ਸੀ ਕੱਲ੍ਹ ਵੀ, ਤੇ ਅੱਜ ਫੇਰ ਧੋ ਦਾਂਗੇ ਮਾੜੇ ਜਿਹੇ, ਸਾਫ਼ ਹੋ ਜਾਣਗੇ। ਓਏ ਉੱਤੇ ਪਿੱਠਾ ਮਾਰੀ ਜਾਂਦੇ ਹੋ, ਪਰਾਂ ਹੋ ਜਾਓ। ਕੱਲ੍ਹ ਆਪਾਂ ਇਹਨਾਂ ਨੂੰ ਦਾਣੇ ਘੱਟ ਹੀ ਪਾਏ ਸੀ ਬਾਈ, ਠੀਕ ਹੈ, ਵੀ ਡੀਵਰਮਿੰਗ ਕਰਨੀ ਆ ਤਾਂ ਕਰਕੇ। ਹੁਣ ਫੜੋ ਕਾਲੇ ਨੂੰ, ਇਹ ਵੀ ਥੋੜ੍ਹਾ ਜਿਹਾ ਖਰਾਬ ਹੋ ਗਿਆ ਬਾਈ, ਇਹ ਬਾਹਰ ਪੈਰ ਲਾਉਣ ਲੱਗ ਗਿਆ ਮਾਂ ਦਾ ਸ਼ੇਰ, ਕਿਉਂਕਿ ਕੱਢੇ ਨਹੀਂ ਸੀ, ਵਿੱਚ ਦੀ ਬਹਿਰੀ ਪੈਣ ਲੱਗ ਗਈ ਸੀ ਨਾ। 5-6-7 ਦਿਨ ਬੰਦ ਕਰਕੇ ਬਾਈ ਇੱਕੋ ਦਮ ਫਿਰ ਸਿੱਧੇ ਹੀ ਕੱਢਤੇ, ਠੀਕ ਹੈ। ਤੇ ਬਾਹਰ ਪੈਰ ਲਾਉਣ ਲੱਗ ਗਿਆ ਸੀ, ਆਪੇ ਹਟ ਹੁਟ ਜਾਣਗੇ। ਆਪਾਂ ਨੂੰ ਤਾਂ ਕੋਈ ਹੈ ਨਹੀਂ ਇੰਨਾ ਬਈ ਵੀ ਬਾਹਰ ਪੈਰ ਲਾ ਜਾਂਦੇ ਆ ਜਾਂ ਕੀ ਗੱਲਬਾਤ ਆ, ਹਨਾ। ਕਿਉਂਕਿ ਜਿਹੜਾ ਉੱਡ ਕੇ ਆਉਂਦਾ, ਉੱਡ ਕੇ ਬਹਿੰਦਾ ਬਈ, ਉਹਦਾ ਕੋਈ ਚੱਕਰ ਨਹੀਂ। ਜਿਹੜਾ ਜਾਂਦਾ ਹੀ ਬਹਿ ਗਿਆ ਹਨਾ, ਉਹਦਾ ਹੁੰਦਾ ਉਹਨੂੰ ਖੋਲ੍ਹਣ ਦਾ ਥੋੜ੍ਹਾ ਜਿਹਾ। ਹੁਣ ਸਾਰੇ ਖਾਲੀ ਨੇ ਬਈ, ਵੱਡੇ ਕਬੂਤਰ ਵੀ ਅੱਜ ਖਾਲੀ ਰੱਖੇ ਨੇ, ਉਹਨਾਂ ਦੀ ਵੀ ਕਰਨੀ ਆ, ਕਿਉਂਕਿ ਉਹਨਾਂ ਨੂੰ ਵੀ ਟਾਈਮ ਹੋ ਗਿਆ ਬਈ, ਕੀਤੀ ਨਹੀਂ ਸੀ ਉਹਨਾਂ ਦੀ ਵੀ। ਅੱਜ ਲੱਗਦੇ ਹੱਥ ਸਾਰੀਆਂ ਜੋੜੀਆਂ ਜਾੜੀਆਂ ਦੀ ਹੀ ਕਰ ਦਾਂਗੇ। ਕੁਛ ਕਿਤੇ ਬੱਚੇ ਨੇ ਛੋਟੇ, ਕੋਈ ਚੱਕਰ ਨਹੀਂ, ਬਾਹਰ ਫਿਰਦੇ ਰਹਿਣਗੇ, ਚੱਲ ਤਾਂ, ਪਰ ਕਰਨੀ ਜ਼ਰੂਰੀ ਆ। ਆ ਜਾ ਆ ਜਾ ਆ ਜਾ ਆ ਜਾ ਮੇਰੀ ਲਾਟੋ। ਆਪਣੀ ਵੱਡੀ ਪੱਠੀ ਆ ਚੀਨੀ। ਇਹ ਵੀ ਅੰਦਰ ਬੈਠੀ ਨਾ ਬਈ, ਇਹਨੂੰ ਕਈ ਵਾਰੀ ਹੋ ਜਾਂਦਾ ਜਾਨਵਰ ਦੇ ਅੰਦਰ ਲੀਵਰ 'ਚ ਗਰਮੈਸ਼ ਪੈ ਜਾਂਦੀ ਹੈ ਨਾ, ਮੂੰਹ ਜਿਹਾ ਟੱਡੀ ਜਾਂਦੀ ਸੀ ਅੰਦਰ ਹੀ ਬੈਠੀ, ਹਲਕ ਜਿਹਾ ਪਾੜ ਕੇ ਔਖਾ ਜਿਹਾ ਸਾਹ ਜਿਹਾ ਲੈਂਦੀ ਸੀ। ਫਿਰ ਇਹਨੂੰ ਦਵਾਈ ਦਵੂਈ ਦਿੱਤੀ ਆ, ਹੁਣ ਸੈੱਟ ਹੋ ਗਈ ਬਈ ਜਮਾਂ। ਵਧੀਆ ਧੁੱਪ ਲੱਗੀ ਆ, ਬਸ ਗਰਾਰੀ ਉਹੀ ਆ ਵੀ ਬਾਜ ਨਹੀਂ ਪੈਣੋਂ ਹਟਦਾ, ਬਾਹਲਾ ਪੈਂਦਾ। ਆਪਣਾ ਡੇਲੀ ਇੱਕ ਅੱਧਾ ਗੈਪ ਹੁੰਦਾ ਹੀ ਹੁੰਦਾ ਬਾਈ ਡੇਲੀ।
ਨਾਲੇ ਅੱਜ ਇਹਨਾਂ ਦੇ ਆਪਾਂ ਰੰਗ ਲਾ ਦਾਂਗੇ ਗੁਲਾਬੀ, ਠੀਕ ਆ। ਕਾਲਾ ਤੇ ਗੁਲਾਬੀ ਰੰਗ ਰੱਖਾਂਗੇ ਐਤਕੀ ਆਪਾਂ, ਤੇ ਹਰਾ ਦੇਖਾਂਗੇ ਕਿਸੇ ਦੀ ਲਾਵਾਂਗੇ, ਚੀਨੀ ਦੀ ਹੋਊਗੀ। ਆ ਜਾ ਮੇਰੀ ਬੇਟੀ। ਆ ਆਪਣੀ ਵੱਡੀ ਚੀਨੀ ਆ, ਦੇਖੋ ਪਰ ਸਰ ਹੋ ਗਏ ਬਾਈ ਇਹ, ਠੀਕ ਆ। ਮੈਂ ਕਿਹਾ ਚੱਲ ਜਦੋਂ ਤੱਕ ਕੱਢਣੇ ਆ ਪਹਿਲਾਂ ਦਵਾਈ ਦਵੂਈ ਲਾ ਦਈਏ, ਦਵਾਈ ਜ਼ਰੂਰੀ ਆ। ਦੇਖਦੇ ਹਾਂ ਅੱਜ ਕਿੰਨੇ ਕੁ ਕੀ ਕੱਢਦੇ ਨੇ, ਕਿਉਂਕਿ ਨਹੀਂ ਪਹਿਲਾਂ ਆਪਾਂ ਬਈ ਈਜੀ ਪੈਟੀ ਲਾਉਂਦੇ ਹੁੰਦੇ ਸੀ, ਪਿਪਰਾਜੀਨ ਤਾਂ ਵਿੱਚ ਦੀ ਕਦੇ ਹੀ ਲਾਈ ਸੀ ਆਪਾਂ, ਪਰ ਹੁਣ ਕਹਿੰਦੇ ਵੀ ਇਹਦਾ ਰਿਜ਼ਲਟ ਵੀ ਵਧੀਆ ਹਾਈ ਟੈਕ ਦੇ ਪਿਪਰਾਜੀਨ ਦਾ। ਮੈਂ ਕਿਹਾ ਚੱਲ ਐਤਕੀ ਇਹ ਵੀ ਵਰਤ ਕੇ ਦੇਖ ਲਈਏ, ਕਿਉਂਕਿ ਬਾਜ਼ੀਆਂ ਦੇ ਨੇੜੇ ਤਾਂ ਆਪਾਂ ਬਈ ਬਾਹਰਲੀ ਗੋਲੀ ਆ ਜਿਹੜੀ ਉਹ ਮੰਗਾਵਾਂਗੇ, ਉਹੀ ਲਾਵਾਂਗੇ ਟਾਈਮ ਤੇ, ਜੇ ਕਿਸੇ ਕਬੂਤਰ ਨੂੰ ਲੋੜ ਪਈ ਤਾਂ, ਠੀਕ ਹੈ। ਨਹੀਂ ਐਤਕੀ ਪਿਪਰਾਜੀਨ ਵਾਲੀ ਹੀ ਚੱਲੂ। ਰੁਕ ਜਾਇਆ ਕਰੋ ਬੇਟਾ, ਚੁੱਕ ਤਾਂ ਗਏ ਪਰ ਪੂਰਾ ਆ ਗਏ, ਲੜਦੇ ਭਿੜਦੇ ਰਹਿੰਦੇ ਨੇ, ਪਰ ਖਰਾਬ ਕਰ ਲੈਂਦੇ ਨੇ ਮਾਂ ਦੇ ਸ਼ੇਰ, ਹਟਦੇ ਹੈ ਨਹੀਂ ਲੜਨੋਂ। ਓਏ ਜੇ ਤੁਹਾਨੂੰ ਆਰਾਮ ਨਾਲ ਫੜਦੇ ਆ ਤਾਂ ਤੁਸੀਂ ਐਂ ਕਰਦੇ ਹੋ ਯਾਰ, ਪਰ ਨਾ ਤੜਾ ਲਈ ਭਰਾਵਾ। ਉਹ ਭਰਾ ਜਿਨ੍ਹਾਂ ਦੇ ਜਾਨਵਰ ਆ ਗਏ ਪਰ ਸਰ, ਠੀਕ ਹੈ, ਹੁਣ ਧਿਆਨ ਨਾਲ ਸੁਣ ਲਓ। ਪਹਿਲਾਂ ਕਰ ਲਿਓ ਡੀਵਰਮਿੰਗ, ਡੀਵਰਮਿੰਗ ਤੋਂ ਬਾਅਦ ਬਾਈ ਇੱਕ ਦਿਨ ਛੱਡ ਕੇ, ਠੀਕ ਹੈ, ਜਲਾਬ ਲਾ ਦਿਓ, ਜਾਨਵਰ ਸਾਫ਼ ਕਰ ਲਿਓ, ਠੀਕ ਹੈ। ਸਾਫ਼ ਕਰਨੇ ਬਹੁਤ ਜ਼ਰੂਰੀ ਨੇ। ਇੱਕ ਦਿਨ ਜਲਾਬ ਲਾ ਦਿਓ, ਚਾਹੇ 2 ਦਿਨ ਲਾ ਦਿਓ, ਠੀਕ ਆ। ਫਿਰ ਉਹਨਾਂ ਨੂੰ 5-7 ਦਿਨ ਧੁੱਪਾਂ ਲਵਾਇਓ ਤੇ ਕੱਢਣ ਤੋਂ ਪਹਿਲਾਂ ਹਨਾ 2 ਦਿਨ ਜਾਂ 3 ਦਿਨ ਜਿਹੜਾ ਆਪਾਂ ਗੁੜ ਦੱਸਿਆ ਸੀ ਉਹ ਗੁੜ ਲਾ ਕੇ ਕਬੂਤਰ ਨੂੰ ਧੁੱਪੇ ਪਾਓ ਤੇ ਰਿਜ਼ਲਟ ਆਪੇ ਆਪ ਹੀ ਦੇਖੋਗੇ ਤੁਸੀਂ ਜਾਨਵਰ ਦਾ। ਤੇ ਜਿਹੜਾ ਨਹੀਂ ਖੁੱਲਦਾ ਉਹਨੂੰ ਫੇਰ 2 ਦਿਨ ਦਿਓ। ਓਏ ਲੜਨਗੇ ਓਏ, ਠੀਕ ਹੈ ਮਿੱਤਰੋ। ਪਹਿਲਾਂ ਜਾਨਵਰਾਂ ਨੂੰ ਡੀਵਰਮਿੰਗ ਕਰਿਓ, ਠੀਕ ਹੈ। ਉਦੋਂ ਬਾਅਦ ਜਾਨਵਰਾਂ ਨੂੰ ਇੱਕ ਦਿਨ ਛੱਡ ਕੇ 2 ਦਿਨ ਲਗਾਤਾਰ ਜਲਾਬ ਲਾਓ, ਠੀਕ ਹੈ। ਜਲਾਬ ਦੀ ਵੀ ਵੀਡੀਓ ਪਾਉਂਗਾ ਵੀ ਕਿਵੇਂ ਲਾਉਣਾ, ਠੀਕ ਹੈ। ਫੇਰ ਉਦੋਂ ਬਾਅਦ 5-7 ਦਿਨ ਵਧੀਆ ਧੁੱਪ ਲਵਾ ਕੇ ਫੇਰ ਕੱਢਿਓ ਜਾਨਵਰਾਂ ਨੂੰ ਤੇ ਫੇਰ ਦੇਖਿਓ ਬਾਈ ਜਾਨਵਰਾਂ ਦਾ ਰਿਜ਼ਲਟ, ਤੁਸੀਂ ਆਪ ਕਹੋਗੇ ਵੀ ਵਾਕਈ ਬਾਈ ਸਹੀ ਹੈ, ਕਿਉਂਕਿ ਆਪਾਂ ਜਿਹੜਾ ਕੁਝ ਦੱਸਦੇ ਹਾਂ ਬਾਈ ਸਹੀ ਤੇ ਸੱਚ ਹੀ ਦੱਸਦੇ ਹਾਂ। ਤੇ ਇੱਕ ਮੇਰੇ ਭਰਾ ਤੇ ਮੈਨੂੰ ਗੁੱਸਾ ਬਹੁਤ ਹੈ, ਕਹਿੰਦਾ ਬਾਈ ਤੈਨੂੰ ਤਾਂ YouTube ਤੋਂ ਪੈਸੇ ਆਉਂਦੇ ਨੇ। ਬਾਈ ਗੱਲ ਸੁਣ ਲੈ, 6 ਮਹੀਨੇ ਹੋ ਗਏ ਇੱਕ ਵੀ ਪੇਮੈਂਟ ਨਹੀਂ ਆਈ, ਠੀਕ ਹੈ, ਕਿਉਂਕਿ ਆਪਣੇ ਚੈਨਲ ਨਾਲ ਛੇੜਛਾੜ ਕਰਕੇ ਵਿਊ ਘਟਾਏ ਹੋਏ ਨੇ ਬਾਈ। 23,000 ਸਬਸਕ੍ਰਾਈਬਰ ਹੋਣ ਦੇ ਬਾਵਜੂਦ ਵੀ, ਠੀਕ ਹੈ, 1500 ਤੋਂ ਵੱਧ ਵਿਊ ਨਹੀਂ ਜਾਂਦੇ, ਠੀਕ ਹੈ। ਇੱਕ ਤਾਂ ਕਿਸੇ ਮੇਰੇ ਭਰਾ ਨੇ ਭਲਾ ਕੀਤਾ ਚੈਨਲ ਦਾ, ਹਨਾ। ਦੂਜਾ ਤੁਸੀਂ ਬਾਈ ਆਪਦੇ ਤੱਕ ਮਤਲਬ ਰੱਖਦੇ ਹੋ, ਵੀਡੀਓ ਅੱਧ ਪਚੱਧ ਜੀ ਦੇਖ ਕੇ ਬਸ ਵੀ ਆਪ ਸਿੱਖ ਲਈਏ। ਇਹ ਨਹੀਂ ਹੈਗਾ ਵੀ ਭਰਾ ਦੀ ਸਪੋਰਟ ਵੀ ਕਰੀਏ, ਗਾਂਹ ਵੀਡੀਓ ਵੀ ਸ਼ੇਅਰ ਕਰ ਦਈਏ ਨਾ, ਸ਼ੇਅਰ ਹੀ ਨਹੀਂ ਕਰਦਾ ਕੋਈ ਭਰਾ ਮੇਰਾ। ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਯਾਰ, ਠੀਕ ਹੈ। ਜੇ ਉਹੀ ਗੱਲ ਆਪਾਂ ਨੂੰ ਸਪੋਰਟ ਤੁਸੀਂ ਕਰੋਗੇ, ਮੈਂ ਫੇਰ ਹੀ ਗਾਂਹ ਤੁਹਾਡੇ ਵਾਸਤੇ ਚੀਜ਼ਾਂ ਲੈ ਕੇ ਆਉਂਗਾ। ਹੁਣ ਪਾਣੀ ਪਾਉਣਾ ਆਪਾਂ ਗਾਂਹ, ਠੀਕ ਆ, ਸਾਰਾ ਪਾਣੀ ਟੋਟਲੀ ਚੀਜ਼ਾਂ ਦੱਸ ਕੇ ਕਿਵੇਂ ਲਾਉਣਾ, ਕੀ ਗੱਲਬਾਤ ਆ, ਸਾਰੀ ਪਾਵਾਂਗੇ। ਪਰ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੀ ਦੁਬਾਰਾ ਆਪਾਂ ਉਸੇ ਵਿਊਆਂ ਤੇ ਆ ਜਾਈਏ, ਠੀਕ ਆ। ਹੁਣ ਵਿਊ ਰਹੇ ਨੇ ਘੱਟ, ਠੀਕ ਆ, ਆਪ ਨੂੰ ਵੀ ਲੱਗਦਾ ਵੀ ਛੱਡ ਦੇ ਯਾਰ ਭਰਾ, ਕੀ ਕਰਾਉਣਾ, ਹਨਾ, ਵੀ ਜਦੋਂ ਕੋਈ ਸ਼ੇਅਰ ਹੀ ਨਹੀਂ ਕਰਦਾ ਜਾਂ ਵਿਊ ਨਹੀਂ ਆਉਂਦੇ, ਹਨਾ, ਆਪਾਂ ਨੂੰ ਕੁਛ ਆਉਂਦਾ ਹੀ ਨਹੀਂ ਇਹਦੇ ਤੋਂ, ਠੀਕ ਆ। ਸਿਰਫ ਇੱਕ ਛੋਟੇ ਭਰਾਵਾਂ ਕਰਕੇ ਲੱਗਿਆ ਖੜਾ, ਠੀਕ ਆ। ਨਹੀਂ ਮੈਂ ਤਾਂ YouTube ਕਦੋਂ ਦੀ ਛੱਡ ਦਿੰਦਾ ਬਾਈ, ਕਿਉਂਕਿ ਬਾਜ਼ੀਆਂ 'ਚ ਵੀ ਪਹਿਲਾਂ ਹੁੰਦਾ ਸੀ ਚੱਲ ਵੀਡੀਓ ਬਣਾਉਂਦੇ ਸੀ ਜਾਂ ਹਨਾ ਬਣਾਉਂਦੇ ਸੀ ਤਾਂ ਕੋਈ 2 ਰੁਪਈਏ ਆ ਜਾਂਦੇ ਸੀਗੇ, ਆਪਦਾ ਘਰ ਚੱਲੀ ਜਾਂਦਾ ਸੀ। ਪਰ ਉਹ ਵੀ ਐਤਕੀ ਬੰਦ ਕਰਤਾ ਕਮੇਟੀਆਂ ਨੇ, ਹਨਾ, ਕਿਉਂਕਿ ਵੱਡੇ ਜਿਹੜੇ ਜਿਨ੍ਹਾਂ ਕੋਲੇ ਲਾਈਵ ਨੇ ਭਰਾਵਾ ਉਹੀ ਚੱਲਣਗੇ, ਠੀਕ ਆ। ਆਪਣੇ ਵਰਗੇ ਤਾਂ ਤੁਹਾਨੂੰ ਪਤਾ ਹੀ ਆ, ਜਿਹੜੇ ਛੋਟੇ ਯੂਟਿਊਬਰ ਹੁੰਦੇ ਉਹ ਛੋਟੇ ਹੀ ਰਹਿ ਜਾਂਦੇ ਨੇ, ਕਿਉਂਕਿ ਅੱਗੇ ਵਧਣ ਨਹੀਂ ਦਿੰਦੇ ਬਈ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ, ਠੀਕ ਆ। ਹਰੇਕ ਨੂੰ ਇਹ ਹੁੰਦਾ ਵੀ ਅਸੀਂ ਆਪਦਾ ਆਪਦਾ ਕਰ ਲਈਏ, ਪਰ ਆਪਾਂ ਨੂੰ ਨਹੀਂ ਹੈਗਾ। ਆਪਾਂ ਕਹਿੰਦੇ ਆ ਯਾਰ ਵੀ ਸਭ ਦਾ ਭਲਾ ਹੋਵੇ, ਠੀਕ ਆ। ਤੇ ਕੁਛ ਕੁ ਸੋਚਦੇ ਨੇ ਵੀ ਸਿਰਫ ਸਾਡਾ ਭਲਾ ਹੋਵੇ, ਇਹ ਵੀ ਫਰਕ ਆ ਨਾ ਆਪਣੇ 'ਚ ਤੇ ਲੋਕਾਂ 'ਚ। ਸੋ ਇੰਨੀ ਕੁ ਵੀਡੀਓ ਸੀ, ਹੱਥ ਜੋੜ ਕੇ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ। ਤੇ ਕਬੂਤਰ ਕੱਢਣ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਤਰੀਕਾ, ਠੀਕ ਆ, ਉਵੇਂ ਕੱਢਣੇ ਆ ਤੇ ਕਬੂਤਰ ਤੁਹਾਡਾ ਫੁੱਲ ਵਧੀਆ ਰਿਜ਼ਲਟ ਦੇਣਗੇ ਯਾਰ। ਜੇ ਆਪਣੇ ਮਗਰ ਚੱਲੋਗੇ ਤਾਂ ਤੁਹਾਡੇ ਜਾਨਵਰ ਵਧੀਆ ਰਿਜ਼ਲਟ ਦੇਣਗੇ। ਬਸ ਜੋ ਮੈਂ ਕੀਤਾ ਉਹ ਕਰ ਲਿਓ ਤੇ ਆਪ ਹੀ ਰਿਜ਼ਲਟ ਦੇਖਿਓ ਤੁਸੀਂ। ਲਵ you ਆ ਸਾਰੇ ਭਰਾਵਾਂ ਨੂੰ।